ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਲੋਕਾਂ ਨੂੰ ਸਾਫ਼ ਸੁਥਰੀ ਅਤੇ ਮਿਆਰੀ ਵਸਤੂਆਂ ਮੁਹੱਈਆ ਕਰਾਉਣ ਲਈ ਜ਼ਿਲ੍ਹਾ ਸਿਹਤ ਅਫਸਰ Dr Lakhvir Singh ਵੱਲੋਂ ਵਿੱਢੀ ਗਈ ਮੁਹਿੰਮ ਨੂੰ ਬੂਰ ਪੈਣਾ ਸ਼ੁਰੂ ਹੋ ਗਿਆ ਹੈ। ਪੇਸ਼ ਹੈ ਕੈਮਰਾ ਰਿਪੋਰਟ।
ਠੀਕ ਠਾਕ ਕਰ ਲਈਆਂ ਹੋਈਆਂ, ਫਿਰ ਅਸੀਂ ਤੁਹਾਨੂੰ, ਤੁਹਾਡੇ ਸਮਾਈਲ ਦੇਖ ਕੇ ਸਾਨੂੰ ਵੀ ਚੰਗਾ ਲੱਗਦਾ। ਅਸੀਂ ਚਾਹੁੰਦੇ ਜਿਹਨਾਂ ਲੋਕਾਂ ਨੇ ਖਾਂਦੇ ਆ, ਜਿਹੜੇ ਤੁਹਾਡਾ ਖਾਂਦੇ, ਉਹਨਾਂ ਦੀ ਵੀ ਸਮਾਈਲ ਰਵੇ, ਉਹ ਵੀ ਹੱਸਦੇ ਖੁਸ਼ ਰਹਿਣ ਵੀ ਸਾਨੂੰ ਸ਼ੁੱਧ ਮਿਆਰੀ ਫੂਡ ਤੁਸੀਂ ਦਿੰਦੇ ਹੋ। ਬੜਾ ਚੰਗਾ ਲੱਗਾ। ਮੈਂ ਅੱਜ ਇੱਥੇ ਵਿਜ਼ਿਟ ਕੀਤਾ, ਮੇਰੇ ਨਾਲ ਆਪਾਂ ਫੂਡ ਸੇਫਟੀ ਟੀਮ ਮਨੀਸ਼ ਸੋਢੀ ਸਾਡੇ ਨਾਲ ਆ, ਸਾਡੇ ਹਰਜੀਤ ਸਿੰਘ ਡਰਾਈਵਰ ਵੀ। ਤੇ ਦਿਲਬਾਗ ਸਵੀਟ ਸ਼ਾਪ, ਜਿੱਦਾਂ ਪਤਾ ਹੈ ਲੋਕਾਂ ਨੂੰ ਕਿ ਕਾਫੀ ਦੇਰ ਪਹਿਲਾਂ ਅਸੀਂ ਇੱਥੇ ਵਿਜ਼ਿਟ ਕੀਤਾ ਸੀ ਫੂਡ ਸੇਫਟੀ ਟੀਮ ਨੇ। ਅਸੀਂ ਸਾਰਾ ਇਨਸਪੈਕਸ਼ਨ ਵੀ ਕੀਤੀ, ਸਾਰਾ ਕੁਝ ਲੀਗਲ ਸੈਂਪਲ ਵੀ ਲਏ ਸੀ ਇੱਥੋਂ। ਸੋ ਜਿਹੜੀਆਂ ਊਣਤਾਈਆਂ ਦੇਖੀਆਂ ਸੀ, ਕੋਈ ਕਮੀਆਂ ਦੇਖੀਆਂ ਸੀ, ਜਿੱਦਾਂ ਵਰਕਸ਼ਾਪ ਦੇ ਅੰਦਰ ਟਾਇਲਟ ਸੀਗੀ ਤੇ ਜਿੱਦਾਂ ਫਲਾਈ ਕੈਚਰ ਨਹੀਂ ਲੱਗਾ ਸੀਗਾ, ਹੋਰ ਵੀ ਜਿੱਥੇ ਜਾਲੇ ਜੂਲੇ ਲੱਗੇ ਹੋਏ ਸੀਗੇ ਜਿਹੜੀ ਕਿਚਨ ਵਰਕਸ਼ਾਪ ਤੇ, ਅਸੀਂ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਉਦੋਂ ਦੇ ਗਏ ਸੀਗੇ। ਤੇ ਟਾਈਮ ਅਸੀਂ ਖੈਰ ਜ਼ਿਆਦਾ ਵੱਧ ਆਏ, ਕਿਉਂਕਿ ਸਾਨੂੰ ਲੱਗਦਾ ਵੀ ਟਾਇਲਟ ਵਾਲਾ ਜਿਹੜਾ ਕੰਮ ਆ ਉਹ 2 ਹਫ਼ਤਿਆਂ ਤੋਂ ਵੱਧ ਵੀ ਲੱਗ ਸਕਦਾ। ਇਸ ਕਰਕੇ ਅਸੀਂ ਥੋੜ੍ਹਾ ਸਮਾਂ ਵੱਧ ਲੈ ਕੇ ਆਏ ਹਾਂ। ਪਰ ਸਾਨੂੰ ਇਸ ਗੱਲ ਦੀ ਖੁਸ਼ੀ ਆ ਵੀ ਦਿਲਬਾਗ ਸਵੀਟ ਸ਼ਾਪ ਤੇ ਖੜ੍ਹੇ ਆ, ਵੀ ਜਿਹੜੀ ਇੱਥੇ ਜਿਹੜਾ ਇਹਨਾਂ ਨੂੰ ਇੰਪਰੂਵਮੈਂਟ ਵਾਸਤੇ, ਸੁਧਾਰ ਵਾਸਤੇ ਨੋਟਿਸ ਦਿੱਤਾ ਸੀ, ਇਹਨਾਂ ਨੇ ਉਹਦੀ ਕੰਪਲਾਈਂਸ ਕਰ ਲਈ ਤੇ ਇੰਪਰੂਵਮੈਂਟ ਵੀ ਲੱਗੀ ਆ। ਸਾਨੂੰ ਬਹੁਤ ਅੱਛਾ ਲੱਗਾ, ਕਿਉਂਕਿ ਬਰਫੀ ਇਹਨਾਂ ਦੀ ਮਸ਼ਹੂਰ ਆ। ਅਸੀਂ ਕਹਿੰਦੇ ਵੀ ਜਿਹੜੀ ਚੀਜ਼ ਲੋਕੀ ਖਾਂਦੇ ਆ, ਉਹਨਾਂ ਨੂੰ ਉਹ ਵੀ ਸੈਟੀਸਫਾਈਡ ਹੋਣ, ਜਿੱਦਾਂ ਇਹਨਾਂ ਦੇ ਚਿਹਰੇ ਤੇ ਅੱਜ ਸਮਾਈਲ ਆ, ਹੱਸਦੇ ਆ, ਉਹ ਵੀ ਹੱਸਦੇ ਸਮਾਈਲ ਕਰਦੇ ਰਹਿਣ ਲੋਕੀ ਜਿਹੜੇ ਬਰਫੀ ਖਾਂਦੇ ਦੂਰ ਜਾ ਕੇ। ਸੋ ਗਲਤੀ ਤਾਂ ਕਿਤੇ ਵੀ ਰਹਿ ਸਕਦੀ ਆ, ਊਣਤਾਈ ਕਮੀ ਕਿਤੇ ਵੀ ਹੋ ਸਕਦੀ ਆ, ਪਰ ਫੂਡ ਸੇਫਟੀ ਟੀਮ ਵੀ ਤਾਂ ਇਸੇ ਲਈ ਬੈਠੀ ਆ ਨਾ ਵੀ ਕਮੀਆਂ ਜਿਹੜੀਆਂ ਕਿਤੇ ਹੈਗੀਆਂ ਦੂਰ ਕਰ ਦਈਏ, ਤੇ ਜਿਹੜੇ ਫੂਡ ਬਿਜ਼ਨਸ ਆਪਰੇਟਰ ਹੈ ਉਹ ਵੀ ਸੀਰੀਅਸ ਹੋਣ, ਅੱਗੇ ਤੋਂ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ। ਔਰ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਹੋ ਸਕਦਾ ਬਾਕੀ ਜ਼ਿਲ੍ਹਿਆਂ 'ਚ ਵੀ ਜਾਂ ਕਿਸੇ ਜ਼ਿਲ੍ਹੇ 'ਚ ਕਿਸੇ ਪਲੇਸ ਤੇ ਫੂਡ ਵਾਲੇ ਤੇ ਸ਼ਾਇਦ ਸਾਡੀ ਟੀਮ ਨਾ ਪਹੁੰਚ ਸਕੀ ਹੋਵੇ, ਪਰ ਜੇ ਅਗਰ ਉਹਦੇ ਵਰਕਸ਼ਾਪ 'ਚ ਇਦਾਂ ਦੀ ਕੋਈ ਊਣਤਾਈ ਹੈਗੀ, ਜੇ ਅੰਦਰ ਕੋਈ ਵਾਸ਼ਰੂਮ, ਟਾਇਲਟ ਹੈਗੀ ਆ, ਉਹਨੂੰ ਪਹਿਲਾਂ ਹੀ ਠੀਕ ਕਰ ਲਓ। ਬਾਅਦ 'ਚ ਫਿਰ ਜਦੋਂ ਉਹ ਹਾਈਲਾਈਟ ਹੋ ਜਾਂਦੀਆਂ ਚੀਜ਼ਾਂ, ਫਿਰ ਤੁਹਾਡਾ ਬਿਜ਼ਨਸ ਵੀ ਇਫੈਕਟ ਹੁੰਦਾ, ਸਾਰਾ ਕੁਝ ਇਫੈਕਟ ਹੁੰਦਾ। ਇਹਨੂੰ ਪਹਿਲਾਂ ਹੀ ਠੀਕ ਠਾਕ ਕਰ ਲਓ। ਅੱਜ ਸ਼ੁਕਰੀਆ ਕਰਨਾ ਜੀ, ਬੜਾ ਅੱਛਾ ਲੱਗਾ ਤੁਹਾਨੂੰ। ਇਦਾਂ ਹੀ ਇਹਨੂੰ ਕਾਇਮ ਰੱਖਣਾ, ਇਦਾਂ ਹੀ ਇੰਪਰੂਵ ਕਰਕੇ ਰੱਖਣਾ। ਨਹੀਂ, ਬਰਫੀ ਗਜਰੇਲਾ ਖਾਵਾਂਗੇ, ਕੋਈ ਨਹੀਂ, ਨਹੀਂ, thank you, ਸ਼ੁਕਰੀਆ, ਬਹੁਤ ਅੱਛਾ। ਅਸੀਂ ਆਉਂਦੇ ਰਹਿਣਾ ਫਿਰ ਵੀ, ਇਦਾਂ ਨਹੀਂ ਹੈਗਾ ਵੀ ਅਸੀਂ ਇੱਕ ਵਾਰੀ ਹੋ ਗਿਆ, ਹੋਰ ਚੀਜ਼ਾਂ ਬੜੀਆਂ ਜਿਹੜੀਆਂ ਅਸੀਂ ਉਹ ਪੈਰਾਮੀਟਰ ਦੇਖਦੇ ਰਵਾਂਗੇ ਵੀ ਤੁਸੀਂ ਉੱਤੇ ਖਰਾ ਉਤਰਦੇ ਆ। ਫੂਡ ਸੇਫਟੀ ਦੀਆਂ ਚੀਜ਼ਾਂ, ਆਪਾਂ ਰਲ ਮਿਲ ਕੇ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਤੁਸੀਂ ਵੀ ਚਾਹੁੰਦੇ ਹੋ ਨਾ ਬਣਾਉਣਾ? ਬਿਲਕੁਲ। ਹੱਥ ਮਿਲਾਓ, ਆਪਾਂ ਰੰਗਲਾ ਪੰਜਾਬ ਬਣਾਉਣਾ।